ਅੱਜ ਦੀ ਵੱਡੀ ਖਬਰ ਆ ਰਹੀ ਹੈ ਜੀ gurdaspur ਸ਼ਹਿਰ ਤੋਂ, ਜਿੱਥੇ gurdaspur ਦੇ ਇੱਕ ਮਸ਼ਹੂਰ ਨਿੱਜੀ ਸਕੂਲ ਦੇ ਬਾਹਰ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ 9ਵੀਂ ਕਲਾਸ ਦੇ ਬੱਚੇ ਸਕੂਲ ਦੇ ਬਾਹਰ ਆਪਸ ਵਿੱਚ ਭਿੜ ਗਏ ਅਤੇ ਇੱਕ ਬੱਚੇ ਨੇ ਦੂਸਰੇ ਬੱਚੇ ਦੇ ਸਿਰ ਉੱਪਰ ਦਾਤਰ ਮਾਰ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ।
all2news ਦੇ ਵਿੱਚ ਤੁਹਾਡਾ ਸਵਾਗਤ। gurdaspur ਦੇ ਇੱਕ ਮਸ਼ਹੂਰ ਨਿੱਜੀ ਸਕੂਲ ਦੇ ਬਾਹਰ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ 9ਵੀਂ ਕਲਾਸ ਦੇ ਬੱਚੇ ਸਕੂਲ ਦੇ ਬਾਹਰ ਆਪਸ ਵਿੱਚ ਭਿੜ ਗਏ ਅਤੇ ਇੱਕ ਬੱਚੇ ਨੇ ਦੂਸਰੇ ਬੱਚੇ ਦੇ ਸਿਰ 'ਤੇ ਦਾਤਰ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਜ਼ਖਮੀ ਬੱਚੇ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਅਤੇ ਦੂਜੇ ਬੱਚੇ ਨੂੰ ਕਾਬੂ ਕਰ ਲਿਆ ਗਿਆ।
ਸਾਰੇ ਸਕੂਲੋਂ ਗੇਟੋਂ ਬਾਹਰ ਨਿਕਲਿਆ, ਠੀਕ ਆ।
ਜ਼ਿਕਰਯੋਗ ਹੈ ਕਿ ਹੁਣ ਬੱਚੇ ਵੀ ਗੁੰਡਾਗਰਦੀ ਦੀ ਮਾਨਸਿਕਤਾ ਦਾ ਸ਼ਿਕਾਰ ਹੁੰਦੇ ਜਾ ਰਹੇ ਨੇ।
ਜਦੋਂ ਗੇਟੋਂ ਬਾਹਰ ਨਿਕਲਿਆ, ਉਹ ਮੁੰਡੇ ਨੇ ਧੱਕਾ ਮਾਰਿਆ। ਧੱਕਾ ਮਾਰਿਆ, ਇਹਨੂੰ ਪੁੱਛਿਆ ਵੀ ਤੂੰ ਕਿਉਂ ਧੱਕਾ ਮਾਰਿਆ? ਅਰੇ ਇੰਨੀ ਗੱਲ ਉਹਨੇ ਕਹੀ ਆ, ਉਹਨੂੰ ਆਪਣੇ ਬੈਗ 'ਚ ਦਾਤਰ ਕੱਢਿਆ ਵਾ, ਦਾਤਰ ਕੱਢ ਕੇ ਉਹਨੇ ਸਿਰ 'ਚ ਮਾਰਤਾ।
ਇਹ ਚਿੰਤਾਯੋਗ ਵਿਸ਼ੇ ਹੈ। ਆਓ ਦੇਖਦੇ ਹਾਂ ਕ੍ਰਿਸ਼ਨ ਗੋਪਾਲ ਨਾਲ
ਦਾਤਰ ਬੈਗ 'ਚ ਪਾ ਕੇ ਲੈ ਗਿਆ
ਦਾਤਰ
ਜਤਿੰਦਰ ਕੁਮਾਰ ਦੀ
ਮੁੰਡਾ?
ਬੈਗ 'ਚ ਪਿਆ ਦਾ ਸੀ।
ਵਿਸ਼ੇਸ਼ ਰਿਪੋਰਟ।
ਕੀ ਨਾਂ ਸੀ ਮੁੰਡੇ ਦਾ?
ਮੁੰਡੇ ਦਾ ਸਰਤਾਜ।
ਅੱਛਾ।
ਕਿਹੜੇ ਸਕੂਲ 'ਚ ਪੜ੍ਹਦੇ ਨੇ ਤੇ ਕਿਹੜੀ
ਇਹ ਲਿਟਲ ਸਕੂਲੇ ਪੜ੍ਹਦੇ ਆ, ਇੱਕੋ ਕਲਾਸ 'ਚ, ਇੱਕੋ ਸੈਕਸ਼ਨ 'ਚ ਪੜ੍ਹਦੇ ਦੋਨੋਂ।
ਕਿਹੜੀ ਕਲਾਸ 'ਚ?
ਕਿਹੜੀ ਕਲਾਸ 'ਚ?
ਇਹ ਨਵੀਂ ਕਲਾਸ 'ਚ।
ਇਹ
ਪਤਾ ਨਹੀਂ ਪਿੱਛੋਂ ਲੈ ਕੇ ਆਇਆ, ਪਤਾ ਨਹੀਂ ਬੈਗ 'ਚ ਪਾ ਕੇ ਲਿਆਇਆ। ਜਦੋਂ ਇਹਨੂੰ ਧੱਕਾ ਮਾਰਿਆ ਵਾ, ਉਹਨੂੰ ਧੱਕਾ ਮਾਰ ਕੇ ਮੌਕੇ 'ਤੇ ਬੈਗ 'ਚੋਂ ਕੱਢ ਕੇ ਦਾਤਰ ਮਾਰਿਆ ਇਹਦੇ ਸਿਰ ਵਿੱਚ।
ਅੱਛਾ।
ਉੱਥੋਂ ਲੈ ਗਿਆ ਸਕੂਲ ਦੇ ਸਰ ਆਏ ਆ, ਇਹਨਾਂ ਨੇ ਉਹਨੂੰ ਚੁੱਕ ਕੇ ਤੇ ਇੱਥੇ ਹਸਪੀਟਲ ਆਂਦਾ, ਫਿਰ ਇਹਨੂੰ ਘਰ ਬਾਅਦ 'ਚ ਫੋਨ ਗਿਆ।
ਮੁੰਡੇ ਦੇ
ਕਿੰਨੀ ਕੁ ਸੱਟ ਲੱਗੀ ਆ?
ਇਹਦੇ 8 ਟਾਂਕੇ ਸਿਰ 'ਚ।
ਇਹ ਗਲਤ ਨਾਮ ਬੁਲਾਉਣ ਤੇ ਕਰਨੀ ਹੈ ਸਾਰੀ।
ਗਲਤ ਨਾਮ ਬੁਲਾਉਣ ਤੇ ਕਰਨੀ ਬਸ।
ਇਹਦਾ ਨਾਂ ਗਲਤ ਲੈਂਦਾ ਸੀਗਾ?
ਇਹਦਾ ਨਾਂ ਗਲਤ ਲੈਂਦਾ, ਤੂੰ ਮੇਰਾ ਨਾਂ ਕਿਉਂ ਗਲਤ ਲੈਣਾ?
ਹੂੰ।
ਬਸ ਇੱਥੋਂ ਇਹਨਾਂ ਉਹਨੂੰ ਧੱਕਾ ਮਾਰਿਆ ਵੀ ਮੈਂ ਲੈਣਾ ਜੋ ਤੱਕ ਤੇ ਕੋਈ ਜੋ ਹੁੰਦਾ ਕਰ ਲਾ। ਉਹ ਮੁੰਡੇ ਨਾਲ ਲੈ ਗਿਆ ਸੀ।
ਕਿੰਨੇ ਮੁੰਡੇ ਨਾਲ ਗਏ?
ਬਸ 8 7 8 ਮੁੰਡੇ ਬਾਹਰ ਫਿਰਨ ਡੇ ਸੀ ਸਕੂਲ ਦੇ ਬਾਹਰ।
ਸਕੂਲ ਦੇ ਬਾਹਰ ਆ ਝਗੜਾ। ਕੀ ਮੰਗ ਕਰਦੇ?
ਮੰਗ ਇਹੋ ਹੀ ਆ ਵੀ ਇੱਦਾਂ ਗਲਤ ਕੀਤਾ ਨਾ ਜੋ ਹੈ ਨਾ, ਚੰਗਾ ਨਹੀਂ ਲੱਗਦਾ ਇੱਦਾਂ।
ਹੂੰ।
ਪਤਾ ਜੋ ਮੰਨ ਲਓ ਅੱਜ ਇਹਨੇ ਇਹਦੇ ਨਾਲ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੇਗਾ। ਜਿਹੜੇ ਹਿਸਾਬ ਨਾਲ ਵਧਿਆ, ਮੰਨ ਲਓ ਮੁੰਡਾ ਦਾਤਰ ਲੈ ਕੇ ਸਕੂਲੇ ਆਖਦਾ ਵਾ, ਅੱਜ ਇਹਦੇ ਨਾਲ ਕਰਨ ਡਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰ ਸਕਦਾ, ਠੀਕ ਨਹੀਂ?
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਕੁਲਦੀਪ ਸਿੰਘ, ਮੈਂ ਇਹਦਾ ਤਾਇਆ ਲੱਗਦਾ।
ਕੀ ਲੱਗਦੇ?
ਸਰ, ਮੇਰੀ ਡਿਊਟੀ ਜਿਹੜੀ ਆ ਰੋਜ਼ ਮੇਨ ਗੇਟ ਸਕੂਲ ਦੇ ਨਾਲ ਹੀ ਮੈਂ ਉੱਥੇ ਖੜ੍ਹਾ ਸੀ ਅਤੇ ਰੋਜ਼ਾਨਾ ਦੇ ਵਾਂਗ ਜਿਵੇਂ ਬੱਚੇ ਆਉਂਦੇ ਜਾਂਦੇ ਆ, ਆਪਾਂ ਡਿਊਟੀ ਆ ਕਿ ਦੇਖਣਾ, ਟਰੈਫਿਕ ਕੰਟਰੋਲ ਦੇਖਣਾ ਜਾਂ ਬੱਚੇ ਆ ਰਹੇ ਆ, ਜਾ ਰਹੇ ਆ, ਅਤੇ ਆਪਾਂ ਦੇਖਣਾ ਵੀ ਕੋਈ ਇਨਡਿਸਪਲਿਨ ਨਾ ਹੋਏ। ਅਤੇ ਜੋ ਬੱਚੇ ਨਿਕਲੇ ਆ ਸਕੂਲ ਤੋਂ ਬਾਅਦ ਅਤੇ ਥੋੜ੍ਹੀ ਰਾਈਟ ਸਾਈਡ 'ਤੇ ਅੱਗੇ ਜਾ ਕੇ ਅਤੇ ਉਦੋਂ ਹੀ ਜੋ ਵੀ ਵਾਰਦਾਤ ਹੋਈ ਆ, ਕਿਉਂਕਿ ਕਾਫੀ ਕਰਾਊਡਡ ਏਰੀਆ ਸੀ, ਛੋਟੇ ਈ ਰਿਕਸ਼ਾ ਵਗੈਰਾ ਕਾਫੀ ਸਾਰੇ ਇੱਦਾਂ ਚੱਲ ਰਹੀ। ਉਹਦੇ ਅੱਗੇ ਇਹਨਾਂ ਨੇ ਕਿਤੇ ਜੋ ਹੋਇਆ ਅਤੇ ਉਦੋਂ ਪੇਰੈਂਟ ਨੇ ਮਤਲਬ ਉਦੋਂ ਆਵਾਜ਼ਾਂ ਮਾਰੀਆਂ ਵੀ ਸਾਰੇ ਇੱਧਰ ਆਓ, ਇੱਧਰ ਆਓ, ਵੀ ਇੱਦਾਂ ਵਾਰਦਾਤ ਹੋਈ ਹੈ। ਉਸੇ ਵੇਲੇ ਮੈਂ ਆਹ ਦੋਵਾਂ ਬੱਚਿਆਂ ਨੂੰ ਫੜਿਆ ਵਾ ਅਤੇ ਉਹਨਾਂ ਸਕੂਲ 'ਚ ਲੈ ਗਿਆ। ਜਿਹੜਾ ਆਪਣੇ ਬੱਚਾ ਜਿਹੜਾ ਜਿਹਦੇ ਆ ਜਸ਼ਨ ਦੇ ਹੋਏ, ਇਹਨੂੰ ਫਸਟ ਏਡ ਸਕੂਲੋਂ ਦਿੱਤੀ ਆ ਅਤੇ ਫਸਟ ਏਡ ਤੋਂ ਬਾਅਦ ਉਸੇ ਵੇਲੇ ਆਪਾਂ ਇਹਨੂੰ ਜਿਹੜਾ ਹੋਸਪਿਟਲ ਲੈ ਕੇ
ਕੀ
ਕੋਈ ਤੁਹਾਨੂੰ ਕੋਈ
ਆਏ।
ਨਾਂ?
ਨਹੀਂ, ਕਿਸੇ ਨੇ ਇਹੋ ਚੀਜ਼ ਆਪਾਂ ਕਹਿ ਰਹੇ ਵੀ ਅਗਰ ਕੋਈ ਕੰਪਲੇਂਟ ਦਿੱਤੀ ਹੋਏ ਤਾਂ ਆਪਾਂ ਉਸੇ ਵੇਲੇ ਕਾਰਵਾਈ ਕਰਨੀ ਸੀ, ਉਸੇ ਵੇਲੇ ਬੱਚੇ ਨੂੰ ਸਮਝਾਉਣਾ ਸੀ। ਅਗਰ ਕੱਲ੍ਹ ਹੀ ਸਾਨੂੰ ਇਸ ਚੀਜ਼ ਦਾ ਪਤਾ ਹੁੰਦਾ ਤਾਂ ਇੱਥੋਂ ਤੱਕ ਇਹ ਚੀਜ਼ ਨਹੀਂ ਸੀ ਪਹੁੰਚਣੀ। ਇਸ ਚੀਜ਼ ਦਾ ਦਾਤਰ ਤੁਸੀਂ ਦੇਖ ਸਕਦੇ ਹੋ, ਅਜੇ ਇਸ ਚੀਜ਼ ਦਾ ਕੋਈ ਪੁਸ਼ਟੀ ਨਹੀਂ ਹੈ ਕਿ ਦਾਤਰ ਹੈ ਕੀ ਸੀ ਜਾਂ ਕੀ ਨਹੀਂ ਸੀ, ਹੈ ਨਾ, ਛੋਟੀ
ਕੀ
ਤੇ ਕੋਈ ਹਥਿਆਰ ਤੇ ਹੋਏਗਾ ਜਿਹੜਾ ਸਿਰ ਤੇ ਵੱਜਾ।
ਬੈਗ 'ਚ, ਕਿਉਂਕਿ ਬੱਚਾ ਹਾਂ ਕੁਛ ਤੇਜ਼ ਤੇਜ਼
ਜੀ ਦੇਖੋ, ਜਿਹਦੇ ਜਿਹਦੇ ਬੱਚੇ ਦੇ ਸੱਟ ਲੱਗੀ ਹੈ, ਜਿਹੜਾ ਬੱਚਾ ਖੁਦ ਕਹਿ ਰਿਹਾ ਕਿ ਮੇਰੇ ਦਾਤਰ ਵੱਜਾ ਹੈ, ਤੇ
ਦਾਤਰ ਮਾਰ।
ਤੇਜ਼ ਸਰ ਤੇਜ਼ ਧਾਰ ਹਥਿਆਰ ਨਾਲ ਉਹ ਚੀਜ਼ ਹੋਈ ਹੈ, ਠੀਕ
ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਉਹ ਜਿਹਦੀ ਪੁਸ਼ਟੀ ਨਹੀਂ ਹੈਗੀ ਜੀ?
ਹਾਂ, ਹਥਿਆਰ ਵੱਜਾ।
ਹੈ ਨਾ, ਉਹ ਪਤਾ ਲੱਗ ਰਿਹਾ ਕਿ ਹਾਂ ਉਹ ਵੱਜੀ ਤਾਂ ਹੋਈ ਬੰਦੇ ਦੇ ਮਤਲਬ ਹੋਇਆ, ਪਰ ਸਕੂਲ ਦੇ ਵਿੱਚ ਸੀ ਕਿ ਕਿੱਦਾਂ, ਕਿਉਂਕਿ ਹੁਣ ਜਿਹੜੀ ਆਪਣੀ ਸਾਡੀ ਟਰੈਫਿਕ ਆ ਉਹ ਸਾਰੇ ਪੇਰੈਂਟ ਆ ਸਕੂਲ ਦੇ ਅੰਦਰ ਜਾਂਦੇ ਆ, ਸਕੂਲ ਦੇ ਅੰਦਰੋਂ ਬੱਚੇ ਲੈ ਕੇ ਬਾਹਰ ਆਉਂਦੇ ਆ। ਛੁੱਟੀ ਹੋਈ ਆ, ਕੀ ਪਤਾ ਉੱਥੇ ਜਿਹੜੀ ਪਾਰਕਿੰਗ 'ਚ ਹੀ ਕਿਸੇ ਕੋਲ ਕੁਛ ਲਿਆਏ ਨੇ ਜਾਂ ਬਾਹਰ ਆ ਕੇ ਕਿਸੇ ਕੋਲ ਕੁਛ ਲਿਆ ਕੇ, ਕੋਈ ਪਤਾ ਨਹੀਂ, ਕਿਉਂਕਿ ਛੁੱਟੀ ਹੋ ਚੁੱਕੀ ਸੀ, ਬਸ ਲਾਸਟ ਬੱਚੇ ਆ ਜਾ ਰਹੇ ਸੀ।
ਹੁਣ ਇਸ ਚੀਜ਼ ਦਾ ਨਹੀਂ, ਕਿਉਂਕਿ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਹਾਂ, ਸਕੂਲ ਦੇ ਵਿੱਚ ਵੀ ਕਰਦੇ ਹਾਂ ਕਿ ਹਾਂ ਕਿਸੇ ਕੋਲ ਕੁਛ ਮੋਬਾਈਲ ਵਗੈਰਾ ਜਾਂ ਇੱਦਾਂ ਦਾ ਕੁਛ ਨਹੀਂ, ਕਰਦੇ ਰਹਿੰਦੇ ਚੈਕਿੰਗ। ਅਰੇ ਰੈਂਡਮਲੀ ਚੈਕਿੰਗ ਕਰਦੇ ਹਾਂ ਬੱਚੇ ਦੀ, ਹੈ ਨਾ। ਹੁਣ ਹਰ ਰੋਜ਼ ਅਸੀਂ ਨਹੀਂ, ਜਾਂ 2-3 ਦਿਨ ਬਾਅਦ ਜਾਂ ਜਦੋਂ ਕਿਸੇ ਦੀ ਕੰਪਲੇਂਟ ਹੋਈ ਉਸ ਦੀ ਚੈਕਿੰਗ ਕਰਦੇ ਹਾਂ। ਅਤੇ ਉਸ ਚੀਜ਼ ਦਾ ਹੁਣ ਉੱਧਰ ਅੱਜ ਹੀ ਇਹ ਵਾਰਦਾਤ ਹੋਈ ਹੈ ਅਤੇ ਉਸ ਚੀਜ਼ ਦਾ ਨਹੀਂ ਅਸੀਂ ਪੁਸ਼ਟੀ ਕਰ ਸਕਦੇ ਹੈ ਨਾ ਕਿ ਅੱਜ ਹੀ ਉਹ ਦਾਤਰ ਲੈ ਕੇ ਆਇਆ ਸੀ ਕਿ ਨਹੀਂ ਲੈ ਕੇ ਆਇਆ ਸੀ। ਹਾਂ, ਇਹ ਕਿ ਸਕੂਲ ਦੇ ਬਾਹਰ ਉਹ ਹਾਦਸਾ ਹੋਇਆ ਅਤੇ ਨਹੀਂ ਹੋਣਾ ਚਾਹੀਦਾ ਸੀ, ਮਾੜੀ ਹੀ ਨਹੀਂ ਹੋਣਾ ਚਾਹੀਦਾ।
ਮੰਨਦੇ ਵੀ ਘਟਨਾ ਮਾੜੀ ਜੀ ਹੈ।
ਇਹ ਚੀਜ਼ ਸਾਨੂੰ ਕੱਲ੍ਹ ਹੀ ਪਹਿਲਾਂ ਦੱਸਿਆ ਹੁੰਦਾ, ਛੋਟੀ ਚੀਜ਼ ਤੋਂ ਸ਼ੁਰੂ ਹੋਈ ਸੀ, ਛੋਟੀ ਚੀਜ਼ ਹੀ ਰੋਕੀ ਜਾ ਸਕਦੀ, ਪਰ ਬੱਚਿਆਂ ਵੱਲੋਂ ਆਪਸ 'ਚ ਹੀ ਖਤਮ ਕਰਨ ਦੀ ਹੋੜ ਦੇ ਵਿੱਚ ਇਹ ਚੀਜ਼ ਵੀ ਨਹੀਂ ਯਾਰ ਮੈਂ ਕਿਉਂ ਲੈ ਕੇ ਜਾਵਾਂ, ਜੋ ਮੈਂ ਵੱਡਾ ਹੋ ਗਿਆ ਹੈ ਨਾ, ਮੇਰੀ ਮੈਚੁਰਿਟੀ ਆ, ਨਾਈਨਥ ਹੋ ਗਈ ਆ, ਮੈਂ ਹੋ ਰਿਹਾ, ਤਾਂ ਮੈਂ ਕਿਉਂ ਨਿੱਕੀਆਂ ਨਿੱਕੀਆਂ ਗੱਲਾਂ ਸੋਲਵ ਕਰਾਂ।
ਉਹ ਬੱਚੇ ਨੂੰ
ਕਾਰਵਾਈ ਜੋ ਵੀ ਹੋਏਗੀ ਜੀ, ਜੋ ਸਾਡੇ ਡਾਇਰੈਕਟਰ ਸਾਹਿਬ, ਜੋ ਪ੍ਰਿੰਸੀਪਲ ਸਾਹਿਬ, ਜੋ ਵੀ ਹੋਏਗੀ ਅਤੇ ਸਖਤ ਤੋਂ ਸਖਤ ਕਾਰਵਾਈ ਜੋ ਬਣਦੀ ਕਾਰਵਾਈ ਜ਼ਰੂਰ ਹੋਏਗੀ।
ਕੀ ਨਾਂ ਜੀ ਆਪਣਾ?
ਮੈਂ ਗੁਰਪ੍ਰੀਤ ਸਿੰਘ ਆ ਸਰ।